ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ। ਬਾਘਾ ਪੁਰਾਣਾ ਤੋਂ ਭਗਤੇ ਰੋਡ ਤੇ ਬਾਈ ਦਾ ਪਿੰਡ ਰਹਿ ਜਾਂਦਾ ਜੀ। ਭਗਤੇ ਤੋਂ ਮਸਾਂ 6-7 ਕਿਲੋਮੀਟਰ ਰੋਡ ਤੇ ਚੱਲ ਕੇ ਪਿੰਡ ਆਉਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਘਰੇਲੂ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ। ਜਿਹੜੇ ਸਕਰੀਨ ਤੇ ਤੁਸੀਂ ਵੱਛੀ ਦੇਖ ਰਹੇ ਹੋ, ਇਹ ਸੇਲ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਦੀਪ ਸਿੰਘ ਜੀ, ਪਿੰਡ ਢਲਵਾਂ ਵਾਲਾ, ਡਿਸਟ੍ਰਿਕਟ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 94630 ਜੀ 21600।
ਇੱਕ ਵਾਰੀ ਹੋਰ ਦੱਸ ਦਿਓ ਜੀ।
94630 21600 ਜੀ।
ਠੀਕ ਆ ਬਾਈ, ਘਰ ਦੀ ਗਾਂ ਹੀ ਆ ਜੀ?
ਘਰ ਦੀ, ਘਰ ਦੀ ਵਹਿੜ ਆ।
ਠੀਕ ਆ ਬਾਈ, ਸੂਆ ਕਿੰਨਵਾਂ ਜੀ?
ਸੂਆ ਪਹਿਲੇ ਨੂੰ ਸੂ ਰਹੀ ਹੈ।
ਦੰਦੋ ਜੀ?
ਦੰਦੋਂ ਦੋ ਹੀ ਹੈ।
ਦੋ ਦੰਦ, ਬੱਚਾ ਹੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਮਦਰ ਮਿਲਕ ਰਿਕਾਰਡ ਕੀ ਹੈ ਜੀ?
35 ਕਿਲੋ ਜੀ।
ਆਪਣਾ ਘਰੇ ਹੀ ਹੈ ਇਹਦੀ ਮਾਂ ਵੀ?
ਘਰ ਦੀ, ਘਰ ਦੀ ਵਹਿੜ।
ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਜੀ?
ਦਿਨ ਹਫ਼ਤਾ ਕੁ ਲਊਗੀ ਜੀ।
ਠੀਕ, ਕਿੰਨਾ ਕੁ ਪਾਜੂ ਦੁੱਧ?
ਦੁੱਧ ਦਾ ਜਾਇਜ਼ ਬਣਨੀ 18-20 ਕਿਲੋ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਜੀ ਪਹਿਲਾ ਸੂੰਦੀ ਹੈ ਜੀ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਜੀ ਹਜੇ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ 5 ਪਲੱਸ ਹੋਊਗੀ ਆਰਾਮ ਨਾਲ ਜੀ, 5 ਤਾਂ ਹੋਊ ਹੋਊ। ਚੰਗਾ ਕੱਦ ਕਾਠ ਆ ਜੀ, ਵਜਨ ਚੰਗਾ। ਡੇਟ ਮੁਤਾਬਕ ਬਾਈ ਦੱਸਦਾ ਹਫਤਾ ਪਿਆ ਜੀ। ਮਦਰ ਮਿਲਕ ਰਿਕਾਰਡ ਦਾ 35 ਲੀਟਰ ਦਾ ਜੀ, ਉਹ ਵੀ ਆਪਣੇ ਘਰੇ ਹੀ ਸੀ ਬਾਈ ਦੱਸਦਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ, ਸੋਹਣਾ ਹਵਾਨਾ, ਫਿਕਸ ਅਡਰ ਦੀ ਗਾਂ ਹੈ ਜੀ। ਬਾਕੀ ਫਾਇਦਾ ਵੀ ਬਈ ਇਹਦੇ ਇਸੇ ਅਡਰ ਦਾ ਹੀ ਆ, ਕਿਉਂਕਿ ਇਸ ਨੂੰ ਮਸਟਾਈਟਸ ਵਗੈਰਾ ਦੀ ਪ੍ਰੋਬਲਮ ਨਹੀਂ ਆਉਂਦੀ। ਥਣ ਕੱਲਾ ਕੱਲਾ ਨਿਖੜਵਾਂ, ਨਾ ਕੋਈ ਫੋਟ ਨਹੀਂ, ਸ਼ਾਖ ਨਹੀਂ। ਬਲ ਢਿੱਲਾਂ ਕਰਮ ਵਾਲੀ ਹਵਾਨੇ 'ਚ ਹਜੇ ਵੀ ਬਹੁਤ ਲਈ ਫਿਰਦੀ ਹੈ ਜੀ। ਸੀਮਨ ਰਿਕਾਰਡ ਪਤਾ ਬਾਈ ਇਹਦਾ?
ਸੀਮਨ ਰਿਕਾਰਡ ਬਾਈ ਮਿਸ ਹੋ ਗਿਆ, ਰਿਕਾਰਡ ਉਹ ਸੀਮਨ ਚੰਗਾ ਹੀ ਕਰਾਇਆ ਸੀ।
ਅੱਛਾ, ਰਿਕਾਰਡ ਮਿਸ ਹੋ ਗਿਆ, ਲਵਾਇਆ ਚੰਗਾ ਜੀ।
ਹਾਂ।
ਬਾਕੀ ਬਾਈ ਦੇ ਐਨੀਮਲ ਘਰੇ ਵੀ ਚੰਗੇ ਰੱਖੇ ਹੋਏ ਆ ਜੀ।
ਠੰਡੀ ਆ ਬਾਈ ਜਮਾ।
ਚੰਗੇ ਸੀਮਨ ਦੇ ਇਹਦੇ ਵੀ ਚੰਗੇ ਹੀ ਲੱਗਿਆ, ਪਰ ਰਿਕਾਰਡ ਕਿਸੇ ਕਾਰਨ ਮਿਸ ਹੋ ਗਿਆ ਜੀ। ਸੀਲ ਸਲੱਗ ਵੀ ਪੂਰੀ ਆ, ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਜਿੰਨਾ ਹਵਾਨਾ ਅੱਗੇ ਨੂੰ ਆ ਜੀ, ਓਨਾ ਹੀ ਬੈਕ ਸਾਈਡ ਨੂੰ ਆ। ਬੈਕ ਸਾਈਡ ਨੂੰ ਫੁੱਲ ਧੱਕ ਆ ਜੀ ਤੇ ਹਜੇ ਕੱਚੀ ਆ ਥੋੜ੍ਹੀਆਂ। ਕਰਮ ਵਾਲੀ ਭਲਾਂ ਜ਼ਰੂਰ ਕਰੀ ਬੈਠੀ ਆ, ਕਰੀ ਜਾਂਦਾ ਜੀ ਪਸ਼ੂ। ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ ਤਿਆਰ ਕਰੂਗੀ। ਬਾਈ ਦੱਸਦਾ ਕਿ 18 ਤੋਂ 20 ਕਿਲੋ ਦੀ ਉਮੀਦ ਆ ਐਡੀ ਵੱਛੀ ਨੂੰ ਜੀ। 18-20 ਕਿਲੋ ਕੋਈ ਬਾਹਲਾ ਵੀ ਨਹੀਂ। ਬਾਕੀ ਸੇਵਾ ਦਾ ਹੁੰਦਾ ਜੀ, ਜੇ ਕੋਈ ਵੀਰ ਵੱਧ ਕਰ ਲੇ ਤਾਂ ਹੋ ਸਕਦਾ ਵੱਧ ਵੀ ਲੈ ਲੇ। ਮੁੱਲ ਬਾਈ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਕਰ ਲਾਂਗੇ, ਠੀਕ ਆ ਬਾਈ। ਮੁੱਲ ਬਾਈ ਇਹਦਾ ਫੋਨ ਤੇ ਕਰ ਲੈਣਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।